ਹੁਣ ਤੂੰ ਟੀਕਾ ਲਾਇਆ ਸਵੇਰ ਦਾ? ਲੱਤਾਂ ਵਿਖਾ ਮਾੜੀਆਂ ਆਪਣੀਆਂ ਲੱਤਾਂ। ਜਿਹੜੇ ਵੇਚਦੇ ਆ ਨਾ, ਜਿਹੜੇ ਵੇਚਦੇ ਆ, ਉਹ ਵੀ ਲੱਤ ਦਿਖਾ ਮਾੜੀ।
ਹੂੰ।
ਉਹ ਟੀਕਾ ਚੰਗੀ ਤਰ੍ਹਾਂ ਫੜੀ ਹੱਥ 'ਚ। ਆਹ ਕੌਲੀ 'ਚ ਕੀ ਆ? ਇਹ ਟੀਕਾ ਵਾ। ਇਹਦਾ ਟੀਕੇ ਦਾ ਨਾਂ ਕੀ?
ਐ ਨਾ ਹੋਰ।
ਐਨਾਫੋਰਡ। ਇਹ ਟੀਕਾ ਮੈਡੀਕਲ ਸਟੋਰ ਤੋਂ ਮਿਲਦਾ ਆ ਮਿਲਦਾ।
ਹਾਂਜੀ। ਹਾਂਜੀ।
ਤੇ ਕਿੰਨੇ ਬੰਦੇ ਤੇਰੇ ਕੋਲ ਭੱਜ ਗਏ ਹੋਣੇ ਤੇ ਇਕੱਲਾ ਰਹਿ ਗਿਆ ਹੁਣ?
ਇਹ ਉਹ ਗਏ ਆ ਤੇ ਦੋ ਜਣੇ ਚਲ ਗਏ, ਦੋ ਜਣੇ ਗਏ ਆ।
ਹੁਣ ਕਿੰਨੇ ਭੱਜ ਗਏ ਆ? ਇੱਕ ਕੁੜੀ ਵੀ ਕਹਿੰਦੇ ਇੱਥੇ,
ਹਾਂਜੀ, ਉਹ ਵੀ ਇੱਥੇ ਇਹ ਕਰਦੀ ਆ, ਉਹ ਘਰੇ ਗਈ ਆਪਣੇ।
ਉਹ ਘਰੇ ਗਈ ਆ, ਉਹ ਵੇਚਦੀ ਵੀ ਆ ਤੇ ਕਰਦੀ ਵੀ ਆ।
ਨਹੀਂ।
ਪੰਜਾਬ ਦੀਆਂ ਮੜੀਆਂ ਕਬਰਾਂ ਵਿੱਚੋਂ ਪੰਜਾਬ ਨੂੰ ਖਤਮ ਕਰਨ ਦੀ ਹੋ ਰਹੀ ਹੈ ਤਿਆਰੀ। ਇਹ ਵੀਡੀਓ ਨੇ ਦਿਲ ਦਹਿਲਾ ਦਿੱਤਾ। ਅੱਗੇ ਤੁਸੀਂ ਪੂਰੀ ਵੀਡੀਓ ਸੁਣਿਓ ਐਂਡ ਤੱਕ ਸੁਣਿਓ। ਵਿੱਚੇ ਹੀ ਕੁੜੀਆਂ ਸ਼ਾਮਲ ਸਨ, ਵਿੱਚੇ ਹੀ ਮੁੰਡੇ ਨੌਜਵਾਨ। ਇਹ ਮੁੰਡੇ ਨੇ ਪੂਰੇ ਪੂਰੇ ਖੁਲਾਸੇ ਕੀਤੇ ਹਨ। ਕਹਿੰਦਾ ਹੈ ਕਿ ਕੋਈ ਵੀ ਬੰਦਾ ਇੱਥੇ ਅਜਿਹਾ ਨਹੀਂ ਹੈ ਜਿਹੜਾ ਨਸ਼ਾ ਨਹੀਂ ਕਰਦਾ, ਟੀਕੇ ਨਹੀਂ ਲਾਉਂਦਾ। ਇਹ ਮੁੰਡਾ ਜਿਹੜਾ ਹੈ, ਇਸ ਦੀ ਵੀਡੀਓ ਵਾਇਰਲ ਹੋਈ ਹੈ, ਇਸਨੇ ਪੂਰੇ ਖੁਲਾਸੇ ਕਰ ਦਿੱਤੇ ਹਨ, ਝੰਜੋੜ ਕੇ ਰੱਖ ਦਿੱਤਾ ਹੈ। ਕੀ ਹੈ ਪੂਰਾ ਮਾਮਲਾ, ਇਹ ਦੱਸ ਦਿੰਦੇ ਆ ਕਿ ਇਹ ਮੜੀਆਂ ਦੇ ਵਿੱਚੋਂ ਦੀ, ਕਬਰਾਂ ਦੇ ਵਿੱਚੋਂ ਦੀ ਇਹ ਕੰਮ ਚੱਲ ਰਿਹਾ ਹੈ। ਕੁੜੀਆਂ ਤੱਕ ਵੀ ਨਹੀਂ ਹਟ ਰਹੀਆਂ ਹਨ ਪਿੱਛੇ। ਅੱਗੇ ਇਸ ਵੀਡੀਓ ਵਿੱਚ ਸੁਣੋ ਇਸ ਦੇ ਮੂੰਹੋਂ।
ਆਹ ਟੀਕਾ ਵਾਹਿਗੁਰੂ ਇਹਦੇ ਹੱਥ 'ਚ, ਸਿਰਿੰਜ ਵੀ ਖਾ, ਸਿਰਿੰਜ ਵੀ।
ਉਹ ਸਿਰਿੰਜ ਵੀ।
ਇਹ ਕਬਰਾਂ 'ਚ ਬੈਠਾ ਹੁਣ ਇਸ ਟਾਈਮ ਤੇ। ਤੇ ਕਿੰਨੇ ਟੀਕੇ ਲਾ ਕੇ ਸਵੇਰ ਦੇ ਚਲ ਗਏ ਆ?
ਬੜੇ ਜਣੇ ਲੱਗੇ ਭਾਜੀ ਇੱਥੇ ਦੇ।
ਤੇ ਇਹ ਕਿੰਨੇ ਕੁ ਇੱਥੇ ਅਹ, ਨਸ਼ਾ ਕਰਦੇ ਆ ਤੇ ਕਿੰਨੇ ਕੁ ਮਤਲਬ ਵੇਚਦੇ ਆ?
ਨੱਬੇ ਪਰਸੈਂਟ ਤੇ ਕਰਦੇ ਜੀ ਸਾਰੇ ਭਾਜੀ।
ਨੱਬੇ ਪਰਸੈਂਟ ਕਰਨ ਡਿਆ ਤੇ ਵੇਚਦੇ ਵੀ ਆ।
ਹਾਂਜੀ ਭਾਜੀ। ਹਾਂਜੀ।
ਕਿੰਨੇ ਅੱਡੇ ਕਿੰਨੇ ਇੱਥੇ ਪਿੰਡ 'ਚ?
ਅੱਡੇ ਦੇ ਇੱਕ ਇਹ ਆ, ਇੱਕ ਉਹੀ ਬਸ ਦੋ ਦੋ ਮੜੀਆਂ ਹੀ ਆ ਬਸ, ਇੱਕ ਉਹ ਤੇ ਇੱਕ ਇੱਧਰ ਹੀ ਲਾਉਂਦੇ।
ਪਿੰਡ ਕਿਹੜਾ ਹੈ?
ਇਹ ਪੰਜ ਪਿੰਡ ਆ।
ਇਹ ਨਸ਼ਾ ਖੁੱਲਾ ਆਮ ਹੀ ਮਿਲ ਰਿਹਾ ਸ਼ਰੇਆਮ ਹੀ, ਮਤਲਬ ਜਿੰਨਾ ਆਪਾਂ ਲੈ ਸਕਦੇ, ਜਿੰਨਾ ਖਰੀਦ ਸਕਦੇ, ਉਨਾ ਹੀ ਮਿਲ ਰਿਹਾ।
ਹਾਂਜੀ ਬਾਬਾ ਜੀ।
ਤੇ ਨਾਲ ਇਹ ਦੱਸੋ ਵੀ ਇੱਥੋਂ ਦੇ ਨੌਜਵਾਨ ਜ਼ਿਆਦਾ ਲਾਉਂਦੇ ਆ ਕਿ ਬਜ਼ੁਰਗ ਵੀ ਕੋਈ?
ਨਹੀਂ ਨਹੀਂ, ਨੌਜਵਾਨ ਹੀ ਜ਼ਿਆਦਾ ਲਾਉਂਦੇ।
ਨੌਜਵਾਨ ਹੀ ਆ।
ਹਾਂਜੀ।
ਤੇ ਇੱਕ ਲਾਉਣ ਤੁਹਾਡੇ ਅੱਡੇ ਕਿੰਨੇ ਇੱਥੇ? ਅੱਡੇ ਕਿੰਨੇ ਗਾ? ਇੱਕ ਤੇ ਆ ਹੋ ਗਿਆ ਮੜੀ- ਕਬਰਾਂ ਦਾ।
ਹਾਂਜੀ, ਅੱਡੇ ਇੱਕ ਅੱਧਾ ਹੋਰ ਹੋਣਾ ਉਹ ਪਰਲੀ ਮਾਤਾ ਦਾ।
ਨਹੀਂ ਨਹੀਂ, ਇੱਕ ਤਾਂ ਕੋਠਿਆਂ ਪਿੱਛੇ ਅਸੀਂ ਹੋਏ ਉੱਥੋਂ।
ਹਾਂਜੀ, ਇੱਕ ਆਹੋ।
ਇੱਕ ਉਹ ਅੱਡੇ ਦੇ ਪਿਛਲੇ ਬੰਨੇ, ਉਹ ਕੀ ਥਾਂ ਵਾ? ਉਹ ਜਿਹੜਾ ਅੱਡਾ ਮੇਨ ਰੋਡ ਦਾ।
ਹਾਂਜੀ।
ਤੇ ਪਿੰਡ ਕਿਹੜਾ?
ਕੰਗ।
ਕੰਗ। ਜ਼ਿਲ੍ਹਾ?
ਤਰਨ ਤਾਰਨ।
ਹੈਂ?
ਤਰਨ ਤਾਰਨ।
ਤਰਨ ਤਾਰਨ। ਹੁਣ ਤੂੰ ਟੀਕਾ ਲਾਇਆ ਸਵੇਰ ਦਾ? ਲੱਤਾਂ ਵਿਖਾ ਮਾੜੀਆਂ ਆਪਣੀਆਂ ਲੱਤਾਂ। ਜਿਹੜੇ ਵੇਚਦੇ ਆ ਨਾ, ਜਿਹੜੇ ਵੇਚਦੇ ਆ, ਉਹ ਵੀ ਲੱਤ ਦਿਖਾ ਮਾੜੀ।
ਹੂੰ।
ਉਹ ਟੀਕਾ ਚੰਗੀ ਤਰ੍ਹਾਂ ਫੜੀ ਹੱਥ 'ਚ। ਆਹ ਕੌਲੀ 'ਚ ਕੀ ਆ?
ਇਹ ਤੇ ਮਹਿੰਦੀ ਸਿਰ ਨੂੰ ਲਾਉਣੀ ਤੇ ਕੀਤੀ ਹੈ।
ਅੱਛਾ,
ਹੂੰ।
ਬਹੁਤ ਵੱਡਾ ਸਮਗਲਰ ਦਾ ਅੱਡਾ ਇੱਥੇ ਵਾਹਿਗੁਰੂ। ਆਹ ਟੀਕਾ ਫੜ- ਤੇ ਕਿੰਨੇ ਬੰਦੇ ਤੇਰੇ ਕੋਲ ਭੱਜ ਗਏ ਹੋਣੇ ਤੇ ਤੂੰ ਇਕੱਲਾ ਰਹਿ ਗਿਆ ਵਾ?
ਇਹ ਉਹ ਗਏ ਆ ਤੇ ਦੋ ਜਣੇ ਚਲ ਗਏ, ਦੋ ਜਣੇ ਗਏ ਆ।
ਹੁਣ ਕਿੰਨੇ ਭੱਜ ਗਏ ਆ? ਇੱਕ ਕੁੜੀ ਵੀ ਕਹਿੰਦੇ ਇੱਥੇ,
ਹਾਂਜੀ, ਉਹ ਵੀ ਇੱਥੇ ਇਹ ਕਰਦੀ ਆ, ਉਹ ਘਰੇ ਗਈ ਆਪਣੇ।
ਉਹ ਘਰੇ ਗਈ ਆ, ਉਹ ਵੇਚਦੀ ਵੀ ਆ ਤੇ ਕਰਦੀ ਵੀ ਆ।
ਹਾਂਜੀ। ਨਹੀਂ ਨਹੀਂ, ਵੇਚਦੀ ਨਹੀਂ ਉਹ।
ਹਾਂ, ਕਰਦੀ ਆ ਉਹ।
ਹਾਂਜੀ, ਕਰਦੀ ਆ।
ਉਹ ਕੁਆਰੀ ਆ, ਵਿਆਹੀ ਆ?
ਨਹੀਂ, ਗਈ ਆ।
ਵਿਆਹੀ ਆ।
ਹੂੰ।
ਤੇ ਇਹ ਜਿਹੜਾ ਟੀਕਾ ਵਾ ਜਾਂ ਇੱਥੇ ਕਿੰਨੇ, ਮਤਲਬ ਕਿੰਨੇ ਹੁਣ ਟੀਕਾ ਲਾ ਕੇ ਚਲ ਗਏ ਇੱਥੋਂ?
ਚਲ ਗਏ ਹੋਣੇ ਆ ਪੰਦਰਾਂ ਵੀਹ ਜਣੇ ਹੋ ਗਏ ਹੋਣੇ ਜ਼ਿਆਦਾ ਹੀ ਜ਼ਿਆਦਾ।
ਪੰਦਰਾਂ ਵੀਹ ਜਣੇ ਚਲ ਗਏ।
ਪੁਲਿਸ ਫੜਦੀ ਆ ਤੇ ਛੱਡ ਦਿੰਦੀ ਆ, ਫੜਦੀ ਤੇ ਛੱਡ ਦਿੰਦੀ ਆ। ਸ਼ਰੇਆਮ ਨਸ਼ਾ ਵਿਕਣ ਡਿਆ, ਸਮੈਕ ਹਰ ਤਰ੍ਹਾਂ ਦਾ, ਖੁੱਲੇ ਤਰ੍ਹਾਂ ਜਿੰਨੀ ਮਰਜ਼ੀ ਲੈ ਲਓ।
ਹਾਂਜੀ।
ਸਪਲਾਇਰ ਕੌਣ ਆ? ਪੁਲਿਸ ਵਿੱਚ ਹੋਊ, ਇਨਵੋਲਵ ਹੋਊ।
ਨਹੀਂ, ਉੱਦਾਂ ਉਹ ਪੁਲਿਸ ਦੇ ਚੋਰੀ ਵੇਚਦੇ ਵੈਸੇ ਪਰ।
ਚੋਰੀ ਵੇਚਦੇ ਆ।
ਹਾਂਜੀ, ਪਰ ਹੈਗਾ ਖੁੱਲ੍ਹਾ ਹੀ ਆ ਸਾਰਾ।
ਖੁੱਲ੍ਹਾ ਹੀ ਹੈ ਸ਼ਰੇਆਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਲਓ ਪੰਜਾਬ ਦਾ ਭਵਿੱਖ, ਵਾਹਿਗੁਰੂ।
ਉਹ ਪੰਜਾਬੀਓ, ਪੰਜਾਬੀਓ ਜਾਗੋ, ਹੁਣ ਕਰੋ ਜਾਗਣਾ। ਜੇ ਏਦਾਂ ਹੀ ਚੱਲਦਾ ਰਿਹਾ ਬਸ ਹੋ ਹਟੀਆਂ ਤਰੱਕੀਆਂ ਪੰਜਾਬ ਦੀਆਂ। ਇਹ ਨਸ਼ੇ ਦਾ ਛੇਵਾਂ ਦਰਿਆ ਇੱਕ ਹੋਰ ਪੰਜਾਬ 'ਚ ਕਦੋਂ ਮੁੱਕਣਾ ਆ? ਆ ਮੁੰਡੇ ਨੇ ਤੁਹਾਡੇ ਸਾਹਮਣੇ ਹੀ ਖੁਲਾਸੇ ਕਰ ਦਿੱਤੇ ਆ ਸਾਡੇ ਵੀਡੀਓ ਦੇ ਵਿੱਚ। ਕਹਿੰਦਾ ਪੁਲਿਸ, ਜਦੋਂ ਪੁਲਿਸ ਵਾਲੇ ਪੁੱਛਿਆ ਜਾਂ ਪੁਲਿਸ ਵੇਚਦੀ ਆ ਤੁਹਾਡੇ ਵਿੱਚ ਸ਼ਾਮਲ ਆ, ਕਹਿੰਦਾ ਇੱਦਾਂ ਡਾਇਰੈਕਟ ਬਣੀ ਕਰਦੇ ਹੁਣੇ, ਚੋਰੀ ਛਿਪੇ ਕਰ ਸਕਦੇ ਆ। ਮਤਲਬ ਇਲਜ਼ਾਮ ਇਸ ਤਰ੍ਹਾਂ ਦਾ ਵੀ ਲਗਾਇਆ ਜਾ ਰਿਹਾ। ਇਹ ਸਿਆਸਤਦਾਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦੇਣਾ, ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਸੀ। ਤੇ ਆਹ ਦੇਖ ਲਓ ਹੁਣ, ਕਹਿੰਦਾ ਲਗਭਗ ਸਾਰੇ ਜਿਹੜੇ ਮੇਰੇ ਕੋਲ ਆ ਕੇ ਨਸ਼ਾ ਇੱਥੇ ਮੇਰੇ ਕੋਲ ਤਾਂ ਨਹੀਂ, ਕਹਿੰਦਾ ਕਹਿੰਦਾ ਜਿੰਨੇ ਵੀ ਆ ਇੱਥੇ ਸਾਰੇ ਜਿਹੜੇ ਲਗਭਗ ਅੱਸੀ ਪਰਸੈਂਟ ਜਿੰਨੇ ਵੀ ਆ ਉਹ ਵੀ ਆ ਕੇ ਇੱਥੇ ਨਸ਼ਾ ਕਰਦੇ ਆ, ਟੀਕੇ ਲਾਉਂਦੇ ਆ, ਸਮੈਕ ਵੀ ਡਾਇਰੈਕਟ ਵੇਚਦੀ ਆ ਸਿੱਧੀ। ਹੁਣ ਤੁਸੀਂ ਆਪ ਹੀ ਦੱਸੋ ਕਮੈਂਟਾਂ ਵਿੱਚ ਕੀ ਬਣੂਗਾ ਪੰਜਾਬ ਦਾ ਜੇ ਇੱਦਾਂ ਹੀ ਚੱਲਦਾ ਰਿਹਾ। ਬਹੁਤ ਦਿਲ ਦੁਖਦਾ ਆ ਪੰਜਾਬੀਓ, ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਵੀਡੀਓ ਜੋ ਸਾਹਮਣੇ ਆਉਂਦੀਆਂ ਆ। ਆਖਿਰ ਕਸੂਰ ਕੀ ਆ? ਸਾਡੀ ਨੌਜਵਾਨੀ ਆ, ਇਹ ਗਲਤ ਲਾਚੇ ਲਾ ਦਿੱਤੀ ਗਈ ਹੈ ਨਾ ਸਿਆਸਤ ਦਾ ਦਾ ਹੀ ਕਸੂਰ ਆ। ਇਹਨਾਂ ਦੇ ਅੱਡੇ ਬਣੇ ਹੋਏ ਆ, ਜਿੱਦਾਂ ਹੁਣ ਮੜੀਆਂ ਕਬਰਾਂ ਦੇ ਅੱਡੇ ਦੇ ਦੱਸ ਰਿਹਾ ਆ ਵਿੱਚ, ਏਦਾਂ ਪਤਾ ਨਹੀਂ ਕਿੰਨੇ ਕਿੰਨੇ ਅੱਡੇ, ਤਾਂ ਇੱਕ ਪਿੰਡ ਦੀ ਗੱਲ ਆ, ਤਰਨ ਤਾਰਨ ਜ਼ਿਲ੍ਹੇ ਦੀ ਆ ਕਹਿ ਦੱਸਦਾ ਪਿਆ। ਪੰਜਾਬ 'ਚ ਇੱਦਾਂ ਦੇ ਕਿੰਨੇ ਪਿੰਡ ਆ ਜਿਹੜੇ ਇੱਦਾਂ ਦੇ ਵਿੱਚੋਂ ਦੀ ਲੰਘ ਰਹੇ ਆ, ਇੱਦਾਂ ਦੀ ਤਰਾਸਦੀ ਆ ਪੰਜਾਬ ਦੀ। ਇਹ ਕਦੋਂ ਮੁੱਕਣਾ ਇਹ ਕੋਹੜ ਪੰਜਾਬ ਵਿੱਚੋਂ? ਹੋਰ ਹੁਣ ਤੁਸੀਂ ਦੱਸੋ, ਸੁਝਾਅ ਦੇਵੋ ਕਮੈਂਟਾਂ ਦੇ ਵਿੱਚ, ਇਹਦਾ ਹੱਲ ਦੱਸੋ ਸਾਨੂੰ ਕੀ ਕਰਨਾ ਚਾਹੀਦਾ। ਸਿਆਸਤਦਾਨ ਤਾਂ ਕਰ ਹਟੇ, ਪ੍ਰਵਾਸੀਆਂ ਦਾ ਹੱਲੇ ਹੁਸ਼ਿਆਰਪੁਰ ਘਟਨਾ ਦਾ ਮੁੱਦਾ ਠੰਡਾ ਨਹੀਂ ਪਿਆ ਤੇ ਹੁਣ ਪੰਜਾਬ ਵਿੱਚੋਂ ਇੱਦਾਂ ਦੀ ਵੀਡੀਓ ਸਾਹਮਣੇ ਆ ਗਈ ਜਿਹਨੇ ਝੰਜੋੜ ਕੇ ਰੱਖ ਦਿੱਤਾ ਸਾਰੇ ਪਾਸੇ। ਲੱਤਾਂ ਤੱਕ ਦਿਖਾ ਰਿਹਾ, ਆਪਣੀਆਂ ਲੱਤਾਂ ਵੀ ਇਹਦੀਆਂ ਦੇਖਿਓ ਕਿਸ ਤਰ੍ਹਾਂ ਦੇ ਨਾਲ ਹੋ ਚੁੱਕੀਆਂ ਆ। ਟੀਕੇ ਲਾ ਰਿਹਾ ਆ, ਸ਼ਰੇਆਮ ਸਭ ਕੁਝ ਚੱਲ ਰਿਹਾ ਆ। ਪੰਜਾਬ ਪੁਲਿਸ ਤੇ ਵੀ ਵਿੱਚ ਹੀ ਕਹਿ ਰਿਹਾ ਆ ਚੋਰੀ ਛਿਪੇ ਸਭ ਕੁਝ ਕਰ ਰਹੇ ਆ, ਤੇ ਕੋਈ ਨਹੀਂ ਕੁਛ ਕਰ ਰਿਹਾ, ਹੱਲ ਹੀ ਨਹੀਂ ਕੋਈ ਕਰ ਰਿਹਾ। ਠੀਕ ਹੀ ਚੱਲਦਾ ਰਿਹਾ ਬਸ ਆਉਣ ਵਾਲੀ ਭਵਿੱਖ ਆ ਇਹ ਸਾਡਾ ਭਵਿੱਖ, ਵੇਖ ਲਓ ਕੀ ਹੋਊਗਾ ਫਿਰ। ਇਹ ਹੁਣ ਸਾਡੇ ਤੇ ਹੀ ਨਿਰਭਰ ਕਰਦਾ ਆ, ਅਸੀਂ ਜੇ ਕੁਝ ਕਰ ਲਿਆ ਕਰ ਲਿਆ, ਨਹੀਂ ਤਾਂ ਬਸ ਹੈ ਹੋ ਗਿਆ ਕੰਮ। ਸਿਆਸਤਦਾਨ ਕਰ ਹਟੇ। ਭਗਵੰਤ ਮਾਨ ਸਰਕਾਰ ਤੋਂ ਇਹ ਉਮੀਦ ਨਹੀਂ ਸੀ। ਵੋਟਾਂ ਲੈਣ ਵੇਲੇ ਕਿੱਡਾ ਵੱਡਾ ਐਲਾਨ ਕੀਤਾ ਸੀ ਇਹਨਾਂ ਨੇ, ਕਹਿੰਦੇ ਸੀ ਪੰਜਾਬ ਵਿੱਚੋਂ ਹਫ਼ਤੇ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ। ਹੁਣ ਹਫ਼ਤਾ ਦੇਖ ਲਓ, ਤਿੰਨ ਚਾਰ ਸਾਲ ਹੋ ਚੱਲੇ ਆ, ਹਫ਼ਤਾ ਨਹੀਂ ਇਹਨਾਂ ਦਾ। ਹਾਂ, ਮੈਨੂੰ ਤਾਂ ਦਿਖ ਨਹੀਂ ਰਿਹਾ ਇਹਨਾਂ ਦਾ ਹਫ਼ਤਾ, ਬਾਕੀ ਤੁਹਾਨੂੰ ਦਿਖ ਰਿਹਾ ਤਾਂ ਤੁਸੀਂ ਦੱਸ ਦਿਓ। ਇੱਦਾਂ ਦੀਆਂ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਉਦੋਂ ਦੱਸੋ ਫਿਰ ਬੰਦਾ ਕੀ ਕਰੇ।
ਪੰਜਾਬ ਦਾ ਕੋਹੜ ਆਏ ਨਸ਼ੇ, ਇਹ ਕੋਹੜ ਨੂੰ ਖਤਮ ਕਰਨਾ ਹੀ ਪਊਗਾ। ਉਹ ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਭਾਈ ਅੰਮ੍ਰਿਤਪਾਲ ਬਿਠਾਇਆ ਆ, ਉਹ ਕਰਦਾ ਸੀ ਤੇ ਉਹਨੂੰ ਉੱਦਾਂ ਉੱਥੇ ਬਿਠਾ ਦਿੱਤਾ ਇਲਜ਼ਾਮ ਲਗਾ ਲਗਾ ਕੇ। ਉਹ ਨੌਜਵਾਨੀ ਨੂੰ ਇੱਧਰ ਸਹੀ ਰਾਹ ਤੇ ਲਿਆ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ ਤੇ ਉਹਨੂੰ ਉੱਥੇ ਵਾੜਤਾ। ਇੱਧਰ ਇਹਦਾ ਕੰਮ ਆ। ਤੇ ਹੁਣ ਕੱਲ੍ਹ ਦੇਖਿਆ ਮੈਂ ਦੁਨੀਆ ਨੂੰ ਭਾਈ ਸੰਦੀਪ ਸਨੀ ਬਿਸ਼ਨੋਈ ਨੂੰ ਜਦੋਂ ਲਿਆਉਣਾ ਹੋਵੇ ਤੇ ਉਦੋਂ ਵਿੱਚੋਂ ਕਿੱਡੀ ਸਿਕਿਉਰਿਟੀ ਹੁੰਦੀ ਆ, ਕਿੱਦਾਂ ਕਿੱਦਾਂ ਹੁੰਦੇ, ਤੇ ਇੱਥੇ ਭਾਈ ਸੰਦੀਪ ਸਨੀ ਨੇ ਜੋਸ਼ ਵਿੱਚ ਆ ਕੇ ਜੈਕਾਰਾ ਛੱਡਤਾ ਤੇ ਬਾਂਹ ਮਰੋੜ ਦਿੱਤੀ। ਇੱਦਾਂ ਦੇ ਹਾਲ ਤਾਂ ਹੋ ਰਹੇ ਆ ਇੱਥੇ ਪੰਜਾਬ ਵਿੱਚ। ਆਖਿਰ ਕਸੂਰ ਕੀ? ਇੱਕ ਜੈਕਾਰਾ ਲਾਉਣ ਦੇ ਵਿੱਚ ਕਸੂਰ ਕੀ ਸੀ? ਜੇ ਬਾਂਹ ਚੱਕ ਹੀ ਲਈ ਸੀ ਤੇ ਇਹਦੇ ਵਿੱਚ ਮਾੜਾ ਕੀ ਕਰਤਾ ਜਿਹੜੀ ਬਾਂਹ ਮਰੋੜ ਰਹੇ ਆ ਉੱਥੇ? ਇਸ ਹਿਸਾਬ ਨਾਲ ਪੰਜਾਬ ਦਾ ਔਖਾ ਹੀ ਲੱਗ ਰਿਹਾ ਆ। ਹੁਣ ਆਹ ਵੀਡੀਓ ਦੇ ਵਿੱਚ ਇਹ ਮੁੰਡਾ ਜਿਹੜਾ ਪੰਜਾਬ ਦਾ ਮੁੰਡਾ ਹੈ, ਤਰਨ ਤਾਰਨ ਜ਼ਿਲ੍ਹੇ ਦਾ ਆ, ਮੜੀਆਂ ਕਬਰਾਂ ਕਹਿੰਦਾ ਸਾਡੇ ਅੱਡੇ ਆ ਇੱਥੇ। ਲਗਭਗ ਬਜ਼ੁਰਗਾਂ ਦਾ ਤਾਂ ਕਹਿੰਦਾ ਨਹੀਂ, ਕਹਿੰਦਾ ਵਿਆਹੀਆਂ ਕੁੜੀਆਂ ਤੱਕ ਵੀ ਇੱਥੇ ਆ ਕੇ ਨਸ਼ੇ ਕਰਦੀਆਂ ਆ। ਕੁਆਰੀਆਂ ਦਾ ਕਹਿੰਦਾ, ਕੁਆਰੀ ਤਾਂ ਨਹੀਂ ਆਈ, ਵਿਆਹੀਆਂ ਕੁੜੀਆਂ ਵੀ ਆ ਰਹੀਆਂ ਆ ਮੜੀਆਂ ਕਬਰਾਂ ਵਿੱਚ ਨਸ਼ੇ ਕਰਨ, ਟੀਕੇ ਲਾਉਂਦੀਆਂ ਆ। ਇੱਦਾਂ ਦਾ ਹਾਲ ਹੋ ਗਿਆ ਆ ਸਾਡੇ ਪੰਜਾਬ ਦਾ। ਤੇ ਉੱਧਰ ਕਹਿੰਦੇ ਭਈਏ ਵੀ ਜਿਹੜੇ ਆ ਉਹ ਗੋਲ ਗੱਪਿਆਂ ਦੇ ਵਿੱਚ ਪਤਾ ਨਹੀਂ ਕਿਹੜਾ ਕੈਮੀਕਲ ਮਿਲਾ ਮਿਲਾ ਕੇ ਦੇ ਰਹੇ ਆ ਸਾਡੀ ਨੌਜਵਾਨੀ ਨੂੰ ਵੀ ਇਹਨਾਂ ਦਾ ਕੰਮ ਹੋ ਜੇ, ਅੱਗੇ ਨਿਆਣੇ ਨਾ ਜੰਮ ਸਕਣ। ਇੱਦਾਂ ਦੇ ਇਲਜ਼ਾਮ ਲਗਾਏ ਜਾ ਰਹੇ ਆ। ਪੰਜਾਬ ਦੀ ਇੰਨੀ ਚਾਰੇ ਪਾਸਿਓਂ ਜਦੋਂ ਦੇਖਦੇ ਆ ਔਖਾ ਹੀ ਦੀਂਹਦਾ ਆ। ਬਾਕੀ Punjabi Breaking News Kisan ਨਾਲ ਜੁੜੇ ਰਹੋ। ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ।